ਪਿਛਲੇ ਕੁਝ ਦਿਨਾਂ ਵਿੱਚ ਜੋ ਘਟਨਾਵਾਂ ਵਾਪਰੀਆਂ ਹਨ, ਉਹ ਦੁਖਦਾਈ ਅਤੇ ਅਫਸੋਸਨਾਕ ਹਨ, ਜਿਸ ਤੋਂ ਹਰ ਹਿਰਦਾ ਅਤਿਅੰਤ ਦੁਖੀ ਹੈ।
ਜੂਨ ਉੱਨੀ ਸੌ ਚੁਰਾਸੀ ਭਾਰਤ ਦੀ ਸਰਕਾਰ ਉੱਪਰ ਲੱਗਿਆ ਇੱਕ ਕਲੰਕ ਹੈ ਜੋ ਕਦੇ ਵੀ ਧੋਤਾ ਨਹੀਂ ਜਾ ਸਕਦਾ। ਇੱਕ ਜੂਨ ਨੂੰ ਸ਼ੁਰੂ ਹੋਇਆ ਆਪਰੇਸ਼ਨ ਬਲੂ ਸਟਾਰ ਲਗਭਗ ਦਸ ਜੂਨ ਤੱਕ ਚੱਲਿਆ। ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਅਤੇ ਬਾਕੀ ਮੋਹਰੀ ਸਿੰਘਾਂ ਦੀ ਸ਼ਹਾਦਤ ਛੇ ਜੂਨ ਨੂੰ ਹੋ ਜਾਂਦੀ ਹੈ। ਅੱਠ ਜੂਨ ਨੂੰ ਦੇਸ਼ ਦਾ ਰਾਸ਼ਟਰਪਤੀ ਜੈਲ ਸਿੰਘ ਦਰਬਾਰ ਸਾਹਿਬ ਵਿਖੇ ਆਉਂਦਾ। ਇਹ ਸਾਰਾ ਇੱਕ ਜੂਨ ਤੋਂ ਅੱਠ ਜੂਨ ਤੱਕ ਦਾ ਇਤਿਹਾਸ ਅਸੀਂ ਪਿਛਲੀਆਂ ਵੀਡੀਓ ਵਿੱਚ ਦੱਸ ਚੁੱਕੇ ਹਾਂ। ਆਪਰੇਸ਼ਨ ਬਲੂ ਸਟਾਰ ਸੀਰੀਜ਼ ਦੀ ਇਹ ਆਖਰੀ ਵੀਡੀਓ ਹੈ। ਇਸ ਵੀਡੀਓ ਵਿੱਚ ਨੌ ਅਤੇ ਦਸ ਜੂਨ ਦਾ ਇਤਿਹਾਸ ਤੁਹਾਨੂੰ ਦੱਸਾਂਗੇ ਕਿ ਇਹਨਾਂ ਦੋ ਦਿਨਾਂ ਵਿੱਚ ਕੀ ਕੁਝ ਹੋਇਆ। ਇਹ ਦੋ ਦਿਨਾਂ ਵਿੱਚ ਇਸ ਹਮਲੇ ਦੇ ਪੂਰੀ ਦੁਨੀਆ ਤੋਂ ਰਿਐਕਸ਼ਨ ਆਉਣੇ ਸ਼ੁਰੂ ਹੋ ਗਏ ਸੀ। ਇਸ ਵੀਡੀਓ ਵਿੱਚ ਕੋਸ਼ਿਸ਼ ਕਰਾਂਗੇ ਕਿ ਨੌ ਅਤੇ ਦਸ ਜੂਨ ਦਾ ਇਤਿਹਾਸ ਤੁਹਾਡੇ ਸਾਹਮਣੇ ਰੱਖ ਸਕੀਏ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਮੁਗਲ ਰਾਜ ਤੇ ਅੰਗਰੇਜ਼ਾਂ ਦੇ ਰਾਜ ਦੇ ਸਾਰੇ ਪਾਪ ਨੂੰ ਇਸ ਰਾਜ ਵਾਲਿਆਂ ਨੇ ਮਾਤ ਪਾ ਦਿੱਤਾ, ਜੋ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ।
ਛੋਟੇ ਛੋਟੇ ਬੱਚੇ ਜਿਹੜੇ ਲੋਕਾਂ ਦੇ ਬੀਬੀਆਂ ਦੇ ਕੁੱਛੜ ਸੀ ਜਾਂ ਦੋ ਦੋ ਤਿੰਨ ਤਿੰਨ ਸਾਲ ਦੇ, ਉਹਨਾਂ ਨੂੰ ਇਸ ਤਰ੍ਹਾਂ ਫੜ ਕੇ ਲੱਤਾਂ ਤੋਂ ਇਸ ਤਰ੍ਹਾਂ ਚੀਰ ਦਿੰਦੇ ਸੀ, ਖਿੱਚ ਦਿੰਦੇ ਸੀ।
ਵੀ ਇੱਥੇ ਉਹਨਾਂ ਨੇ ਮਤਲਬ ਜਿਉਂਦਾ ਨਹੀਂ ਛੱਡਿਆ ਜੀ, ਜੋ ਕੁਝ ਸਭ ਸਾੜ ਦਿੱਤਾ, ਕੋਈ ਨਹੀਂ।
ਇੱਕ ਜੂਨ ਉੱਨੀ ਸੌ ਚੁਰਾਸੀ ਤੋਂ ਸ਼ੁਰੂ ਹੋਈਆਂ ਗੋਲੀਆਂ ਨੌ ਅਤੇ ਦਸ ਜੂਨ ਨੂੰ ਲਗਭਗ ਬੰਦ ਹੋ ਚੁੱਕੀਆਂ ਸੀ। ਦਰਬਾਰ ਸਾਹਿਬ ਕੰਪਲੈਕਸ ਬਿਲਕੁਲ ਸ਼ਾਂਤ ਤੇ ਸੁੰਨਸਾਨ ਛਾਈ ਹੋਈ ਸੀ। ਸ਼੍ਰੀ ਦਰਬਾਰ ਸਾਹਿਬ ਵਿਖੇ ਆਮ ਦਿਨਾਂ ਵਾਂਗ ਬਾਕੀ ਕਾਰਜ ਹੋਣੇ ਸ਼ੁਰੂ ਹੋ ਗਏ ਸੀ। ਨੌ ਜੂਨ ਨੂੰ ਵੀ ਫੌਜ ਦੁਆਰਾ ਦਰਬਾਰ ਸਾਹਿਬ ਦੇ ਆਲੇ ਦੁਆਲੇ ਸਰਚ ਆਪਰੇਸ਼ਨ ਜਾਰੀ ਸੀ। ਦਰਬਾਰ ਸਾਹਿਬ ਕੰਪਲੈਕਸ ਤੇ ਬਾਕੀ ਇਮਾਰਤਾਂ ਉੱਪਰ ਫੌਜ ਦਾ ਕੰਟਰੋਲ ਸੀ। ਸ਼੍ਰੀ ਦਰਬਾਰ ਸਾਹਿਬ ਵਿੱਚੋਂ ਫੜੇ ਖਾੜਕੂ ਸਿੰਘ ਤੇ ਬਾਕੀ ਸ਼ਰਧਾਲੂਆਂ ਨੂੰ ਫੌਜ ਦੁਆਰਾ ਅੰਮ੍ਰਿਤਸਰ ਛਾਉਣੀ ਵਿਖੇ ਰੱਖਿਆ ਹੋਇਆ ਸੀ। ਇੱਥੇ ਇਹਨਾਂ ਸਿੰਘਾਂ ਨੂੰ ਵੱਖ-ਵੱਖ ਕੈਟਾਗਰੀ ਵਿੱਚ ਵੰਡਿਆ ਜਾਂਦਾ ਸੀ ਤੇ ਇਹਨਾਂ ਵਿੱਚੋਂ ਬਹੁਤੇ ਸਿੰਘਾਂ ਨੂੰ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਭੇਜਿਆ ਜਾਣਾ ਸ਼ੁਰੂ ਕਰ ਦਿੱਤਾ ਸੀ। ਉਸ ਸਮੇਂ ਲਗਭਗ ਤਿੰਨ ਸੌ ਪੈਂਹਠ ਸਿੰਘਾਂ ਨੂੰ ਜੋਧਪੁਰ ਦੀ ਜੇਲ੍ਹ ਵਿੱਚ ਲਗਭਗ ਪੰਜ ਸਾਲ ਦੀ ਕੈਦ ਕੱਟਣੀ ਪਈ ਸੀ। ਇਸ ਤੋਂ ਇਲਾਵਾ ਦੇਸ਼ ਦੀਆਂ ਵੱਖ-ਵੱਖ ਹੋਰ ਵੀ ਜੇਲ੍ਹਾਂ ਵਿੱਚ ਇਹ ਸਿੰਘ ਰੱਖੇ ਗਏ ਸੀ। ਬਾਕੀ ਜੋ ਜ਼ਖਮੀ ਸਿੰਘ ਸੀ, ਉਹਨਾਂ ਦੇ ਹਸਪਤਾਲ ਵਿੱਚ ਇਲਾਜ ਚੱਲ ਰਹੇ ਸੀ। ਅੰਮ੍ਰਿਤਸਰ ਸ਼ਹਿਰ ਵਿੱਚ ਹਰ ਥਾਂ ਫੌਜ ਦੇ ਨਾਕੇ ਸੀ। ਸੰਤਾਂ ਅਤੇ ਦਰਬਾਰ ਸਾਹਿਬ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਵਿੱਚ ਸੋਗ ਦੀ ਲਹਿਰ ਸੀ ਤੇ ਬਾਕੀ ਕੁਝ ਲੋਕਾਂ ਵੱਲੋਂ ਸੰਤਾਂ ਦੀ ਸ਼ਹਾਦਤ ਤੋਂ ਬਾਅਦ ਖੁਸ਼ੀ ਮਨਾਈ ਗਈ ਸੀ। ਨੌ ਜੂਨ ਨੂੰ ਦਰਬਾਰ ਸਾਹਿਬ ਕੰਪਲੈਕਸ ਵਿੱਚੋਂ ਲਾਸ਼ਾਂ ਕੱਢਣ ਦਾ ਕੰਮ ਵੀ ਜਾਰੀ ਸੀ। ਅੱਠ ਜੂਨ ਨੂੰ ਜਦੋਂ ਰਾਸ਼ਟਰਪਤੀ ਜੈਲ ਸਿੰਘ ਦਰਬਾਰ ਸਾਹਿਬ ਵਿਖੇ ਆਇਆ ਤਾਂ ਉਸ ਦੇ ਕਰਕੇ ਸੱਤ ਜੂਨ ਨੂੰ ਮੋਟੀ-ਮੋਟੀ ਸਫਾਈ ਤਾਂ ਕਰ ਦਿੱਤੀ ਗਈ ਸੀ, ਪਰ ਸਰਾਵਾਂ, ਗੁਰੂ ਨਾਨਕ ਨਿਵਾਸ ਤੇ ਬਾਕੀ ਪਰਕਰਮਾ ਦੇ ਕਮਰਿਆਂ ਵੱਲ ਸਫਾਈ ਕਰਨੀ ਅਜੇ ਬਾਕੀ ਸੀ। ਦਰਬਾਰ ਸਾਹਿਬ ਪਰਕਰਮਾ ਵਿੱਚ ਸੰਗਤਾਂ ਦਾ ਇੰਨਾ ਖੂਨ ਡੁੱਲ੍ਹਾ ਸੀ ਕਿ ਉਸ ਨੂੰ ਧੋਣ ਤੋਂ ਬਾਅਦ ਵੀ ਉਸ ਤੋਂ ਖੂਨ ਦੇ ਨਿਸ਼ਾਨ ਨਹੀਂ ਸੀ ਮਿਟ ਰਹੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਮਲਬੇ ਹੇਠ ਬਹੁਤ ਸਾਰੀਆਂ ਮ੍ਰਿਤਕ ਦੇਹਾਂ ਸੀ, ਜਿਨ੍ਹਾਂ ਨੂੰ ਫੌਜ ਵੱਲੋਂ ਰੱਸੀਆਂ ਪਾ ਕੇ ਖਿੱਚ ਕੇ ਕੱਢਿਆ ਗਿਆ ਸੀ। ਇਸੇ ਕਾਰਨ ਹੀ ਕਈ ਸਿੰਘਾਂ ਦੇ ਗੁੱਟਾਂ ਅਤੇ ਗਿੱਟਿਆਂ ਤੇ ਰੱਸੀਆਂ ਦੇ ਨਿਸ਼ਾਨ ਵੀ ਸੀ। ਇਸ ਹਮਲੇ ਦੌਰਾਨ ਕਈ ਸਾਰੇ ਅਜਿਹੇ ਸਵਾਲ ਸਾਹਮਣੇ ਆਏ ਜੋ ਅੱਜ ਤੱਕ ਹੱਲ ਨਹੀਂ ਹੋਏ, ਜਿਵੇਂ ਦਰਸ਼ਨੀ ਡਿਉਢੀ ਵਿਖੇ ਮੌਜੂਦ ਤੋਸ਼ਾਖਾਨਾ ਵੀ ਟੈਂਕਾਂ ਦੇ ਗੋਲਿਆਂ ਨਾਲ ਨੁਕਸਾਨਿਆ ਗਿਆ ਸੀ।
ਐਸ ਜੀ ਪੀ ਸੀ ਦੇ ਮੁਤਾਬਕ ਇੱਥੇ ਅੱਗ ਲੱਗ ਗਈ ਸੀ ਅਤੇ ਇੱਕ ਬੇਸ਼ਕੀਮਤੀ ਇਤਿਹਾਸਕ ਚਾਨਣੀ ਇੱਥੇ ਸੜ ਕੇ ਸੁਆਹ ਹੋ ਗਈ ਸੀ, ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਭੇਂਟ ਕੀਤੀ ਸੀ। ਉਸ ਸਮੇਂ ਇਸ ਦੀ ਕੀਮਤ ਅੱਸੀ ਲੱਖ ਸੀ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਅੱਗ ਵਿੱਚ ਕੇਵਲ ਚਾਨਣੀ ਹੀ ਕਿਉਂ ਸੜੀ, ਬਾਕੀ ਸਮਾਨ ਕਿਵੇਂ ਬਚ ਗਿਆ? ਐਸ ਜੀ ਪੀ ਸੀ ਦੇ ਅਨੁਸਾਰ ਇਸ ਚਾਨਣੀ ਦੀ ਰਾਖ ਅੱਜ ਵੀ ਬੋਰਿਆਂ 'ਚ ਸਾਂਭ ਕੇ ਰੱਖੀ ਹੋਈ ਆ। ਤੋਸ਼ਾਖਾਨੇ ਵਿੱਚ ਮੌਜੂਦ ਹਰ ਇੱਕ ਕੀਮਤੀ ਸਮਾਨ ਬਾਰੇ ਆਪਾਂ ਇੱਕ ਵੀਡੀਓ ਵਿੱਚ ਪੂਰੀ ਡਿਟੇਲ 'ਚ ਦੱਸਿਆ ਹੋਇਆ, ਉਸ ਵੀਡੀਓ ਨੂੰ ਵੀ ਤੁਸੀਂ ਜ਼ਰੂਰ ਦੇਖਿਓ। ਸੋ ਨੌ ਜੂਨ ਦਾ ਸਾਰਾ ਦਿਨ ਫੌਜ ਵੱਲੋਂ ਗ੍ਰਿਫਤਾਰੀਆਂ, ਸਰਚ ਆਪਰੇਸ਼ਨ, ਸਫਾਈ ਅਤੇ ਆਪਣੇ ਸਬੂਤਾਂ ਨੂੰ ਸਾਫ਼ ਕਰਨ ਵਿੱਚ ਲੰਘਿਆ, ਕਿਉਂਕਿ ਨੌ ਤੱਕ ਆਲੇ ਦੁਆਲੇ ਦੀਆਂ ਸੰਗਤਾਂ ਆਉਣੀਆਂ ਵੀ ਸ਼ੁਰੂ ਹੋ ਗਈਆਂ ਸੀ। ਇਸ ਦੌਰਾਨ ਫੌਜ ਨੂੰ ਸਖਤ ਹਦਾਇਤ ਸੀ ਕਿ ਕਿਸੇ ਵੀ ਪੱਤਰਕਾਰ ਜਾਂ ਸ਼ਰਧਾਲੂ ਨੂੰ ਅਕਾਲ ਤਖਤ ਸਾਹਿਬ ਦੀ ਫੋਟੋ ਨਹੀਂ ਖਿੱਚਣ ਦੇਣੀ। ਜੇਕਰ ਤੁਸੀਂ ਅੱਜ ਵੀ ਉਸ ਸਮੇਂ ਦੇ ਪੱਤਰਕਾਰਾਂ ਦੀਆਂ ਫੁਟੇਜ ਦੇਖੋਗੇ ਤਾਂ ਤੁਹਾਨੂੰ ਕਿਸੇ ਵੀ ਫੁਟੇਜ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਢਹਿ ਚੁੱਕੀ ਇਮਾਰਤ ਦੀ ਫੁਟੇਜ ਨਹੀਂ ਮਿਲੇਗੀ। ਇਹ ਸਾਰੇ ਪੱਤਰਕਾਰ ਸਿਰਫ ਦਰਬਾਰ ਸਾਹਿਬ ਦੀ ਇਮਾਰਤ ਨੂੰ ਹੀ ਦਿਖਾ ਰਹੇ ਸੀ ਤੇ ਰਿਪੋਰਟਿੰਗ ਕਰ ਰਹੇ ਸੀ ਕਿ ਧਾਰਮਿਕ ਸਥਾਨ ਦਾ ਕੋਈ ਨੁਕਸਾਨ ਨਹੀਂ ਹੋਇਆ। ਸੋ ਨੌ ਜੂਨ ਨੂੰ ਬੀ ਬੀ ਸੀ ਲੰਡਨ ਦੁਆਰਾ ਪੂਰੀ ਦੁਨੀਆ ਵਿੱਚ ਦਰਬਾਰ ਸਾਹਿਬ ਉੱਪਰ ਹੋਏ ਹਮਲੇ ਬਾਰੇ ਟੈਲੀਕਾਸਟ ਕੀਤਾ ਜਾਂਦਾ। ਇਹ ਸੁਣ ਕੇ ਦੁਨੀਆ ਭਰ ਦੇ ਸਿੱਖਾਂ ਅੰਦਰ ਬਹੁਤ ਗੁੱਸਾ ਤੇ ਸੋਗ ਸੀ। ਸਿੱਖਾਂ ਦੁਆਰਾ ਵਿਦੇਸ਼ਾਂ ਵਿਚਲੀਆਂ ਭਾਰਤੀ ਅੰਬੈਸੀਆਂ ਅੱਗੇ ਰੋਸ ਮੁਜ਼ਾਹਰੇ ਕੀਤੇ ਗਏ।
Yesterday, Sikhs from all over California came to the Indian consulate in San Francisco. They came in traditional dress, in Western business suits, but they all came to protest the Indian government's invasion of their holy temple.
ਵਿਦੇਸ਼ੀ ਸਿੱਖਾਂ ਦੁਆਰਾ ਢਹਿ ਚੁੱਕੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਇਸੇ ਤਰ੍ਹਾਂ ਰੱਖਣ ਦੀ ਅਪੀਲ ਵੀ ਕੀਤੀ ਗਈ। ਇਸ ਬਾਰੇ ਐਸ ਜੀ ਪੀ ਸੀ ਨੂੰ ਵੀ ਬਹੁਤ ਸਾਰੇ ਲੈਟਰ ਤੇ ਚਿੱਠੀਆਂ ਆਉਂਦੀਆਂ ਰਹੀਆਂ ਅਤੇ ਕਈ ਸਾਰੀਆਂ ਅਖਬਾਰਾਂ ਵਿੱਚ ਇਸ ਬਾਰੇ ਆਰਟੀਕਲ ਵੀ ਛਪਦੇ ਰਹੇ। ਦੂਜੇ ਪਾਸੇ ਸਰਕਾਰ ਦੁਆਰਾ ਇਸ ਹਮਲੇ ਨੂੰ ਬਹੁਤ ਵੱਡੀ ਕਾਮਯਾਬੀ ਦਿਖਾਇਆ ਗਿਆ। ਦੇਸ਼ ਦੇ ਅੱਗੇ ਸੰਤਾਂ ਨੂੰ ਇੱਕ ਅੱਤਵਾਦੀ ਪੇਸ਼ ਕਰਕੇ ਉਹਨਾਂ ਨੂੰ ਰੋਕਣ ਦੀ ਕਾਮਯਾਬ ਕਾਰਵਾਈ ਦਿਖਾਈ ਗਈ। ਨੌ ਅਤੇ ਦਸ ਜੂਨ ਨੂੰ ਜਦੋਂ ਭਾਰਤੀ ਫੌਜ ਵਿੱਚ ਮੌਜੂਦ ਸਿੱਖ ਰੈਜੀਮੈਂਟ ਅਤੇ ਬਾਕੀ ਰੈਜੀਮੈਂਟਾਂ ਦੇ ਸਿੱਖ ਫੌਜੀਆਂ ਨੂੰ ਦਰਬਾਰ ਸਾਹਿਬ ਉੱਪਰ ਹੋਏ ਫੌਜੀ ਹਮਲੇ ਦਾ ਪਤਾ ਲੱਗਦਾ ਹੈ, ਤਾਂ ਬਹੁਤ ਸਾਰੀਆਂ ਥਾਵਾਂ ਉੱਪਰ ਸਿੱਖ ਫੌਜ ਦੁਆਰਾ ਬਗਾਵਤ ਕਰ ਦਿੱਤੀ ਜਾਂਦੀ ਹੈ। ਇਹ ਸਿੱਖ ਫੌਜੀ ਹਥਿਆਰਾਂ ਦੇ ਨਾਲ ਅੰਮ੍ਰਿਤਸਰ ਵੱਲ ਵਧਣਾ ਸ਼ੁਰੂ ਕਰ ਦਿੰਦੇ। ਇਸ ਬਗਾਵਤ ਕਰਨ ਵਾਲੇ ਫੌਜੀਆਂ ਵਿੱਚ ਇੱਕ ਸੀ ਰਾਮਗੜ੍ਹ ਬਿਹਾਰ ਦੇ ਸਿੱਖ ਰੈਜੀਮੈਂਟ ਫੌਜੀ ਦੇ ਲਗਭਗ ਬਾਰਾਂ ਸੌ ਜਵਾਨ। ਇਹ ਸਾਰੇ ਫੌਜੀਆਂ ਨੇ ਆਪਣੀਆਂ ਬੈਰਕਾਂ ਛੱਡ ਦਿੱਤੀਆਂ ਤੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵੱਲ ਕੂਚ ਕਰ ਦਿੱਤਾ, ਪਰ ਰਾਸਤੇ ਵਿੱਚ ਇਹਨਾਂ ਨੂੰ ਰੋਕਣ ਦਾ ਯਤਨ ਕੀਤਾ ਗਿਆ। ਇੱਥੇ ਕੁਝ ਸਿੰਘ ਸ਼ਹੀਦ ਵੀ ਹੋ ਗਏ ਤੇ ਕੁਝ ਗ੍ਰਿਫਤਾਰ ਕਰ ਲਏ ਗਏ, ਜਿਨ੍ਹਾਂ ਵਿੱਚੋਂ ਕੁਝ ਦਾ ਕੋਰਟ ਮਾਰਸ਼ਲ ਹੋਇਆ ਤੇ ਕਈਆਂ ਨੇ ਲੰਬੀਆਂ ਜੇਲ੍ਹਾਂ ਵੀ ਕੱਟੀਆਂ। ਇਸ ਤੋਂ ਇਲਾਵਾ ਸਿੱਖ ਰੈਜੀਮੈਂਟ ਦੇ ਕਰੀਬ ਪੰਜ ਸੌ ਫੌਜੀਆਂ ਨੇ ਰਾਜਸਥਾਨ ਦੇ ਗੰਗਾਨਗਰ ਵਿੱਚ ਵੀ ਆਪਰੇਸ਼ਨ ਬਲੂ ਸਟਾਰ ਦੀਆਂ ਖਬਰਾਂ ਸੁਣ ਕੇ ਬਗਾਵਤ ਕਰ ਦਿੱਤੀ ਸੀ। ਇਸ ਤੋਂ ਇਲਾਵਾ ਝਾਰਖੰਡ, ਅਲਵਰ, ਜੰਮੂ, ਥਾਣਾ ਤੇ ਪੂਨੇ ਵਿੱਚ ਵੀ ਸਿੱਖ ਫੌਜੀਆਂ ਨੇ ਬਗਾਵਤ ਕੀਤੀ ਸੀ। ਰਾਮਗੜ੍ਹ ਵਿੱਚ ਤਾਂ ਫੌਜੀਆਂ ਨੇ ਆਪਣੇ ਕਮਾਂਡਰ ਬ੍ਰਿਗੇਡੀਅਰ ਐਸ ਸੀ ਪੁਰੀ ਦਾ ਕਤਲ ਵੀ ਕਰ ਦਿੱਤਾ ਸੀ, ਪਰ ਇਹ ਫੌਜੀ ਬਗਾਵਤਾਂ ਨੂੰ ਸਰਕਾਰ ਦੁਆਰਾ ਕਾਬੂ ਕਰ ਲਿਆ ਗਿਆ। ਸ਼੍ਰੀ ਦਰਬਾਰ ਸਾਹਿਬ ਉੱਪਰ ਹੋਏ ਹਮਲੇ ਦੇ ਰੋਸ ਵਜੋਂ ਅੰਮ੍ਰਿਤਸਰ ਪਿੰਗਲਵਾੜਾ ਦੀ ਸੇਵਾ ਚਲਾਉਣ ਵਾਲੇ ਭਗਤ ਪੂਰਨ ਸਿੰਘ ਜੀ ਨੇ ਆਪਣਾ ਪਦਮ ਸ਼੍ਰੀ ਪੁਰਸਕਾਰ ਜੋ ਭਾਰਤ ਸਰਕਾਰ ਦੁਆਰਾ ਉਹਨਾਂ ਨੂੰ ਦਿੱਤਾ ਗਿਆ ਸੀ, ਉਸ ਨੂੰ ਵੀ ਇਹਨਾਂ ਨੇ ਭਾਰਤ ਸਰਕਾਰ ਨੂੰ ਰੋਸ ਵਜੋਂ ਵਾਪਸ ਕਰ ਦਿੱਤਾ ਸੀ।
ਦੂਜੇ ਪਾਸੇ ਦਰਬਾਰ ਸਾਹਿਬ ਹੋਈ ਕਾਰਵਾਈ ਤੋਂ ਬਾਅਦ ਦਰਬਾਰ ਸਾਹਿਬ ਤੋਂ ਇੱਕਦਮ ਫੌਜ ਨਹੀਂ ਸੀ ਹਟਾਈ ਗਈ, ਬਲਕਿ ਕਈ ਮਹੀਨਿਆਂ ਤੱਕ ਫੌਜ ਦਾ ਕੰਟਰੋਲ ਦਰਬਾਰ ਸਾਹਿਬ ਉੱਪਰ ਰਿਹਾ। ਲਗਭਗ ਚਾਰ ਮਹੀਨੇ ਫੌਜ ਨੇ ਇੱਥੇ ਆਪਣਾ ਕੰਟਰੋਲ ਰੱਖਿਆ। ਇਸ ਦੌਰਾਨ ਦਰਬਾਰ ਸਾਹਿਬ ਦੇ ਚੌਗਿਰਦੇ ਤੇ ਬਾਕੀ ਸਾਰੇ ਕੰਪਲੈਕਸ ਅੰਦਰ ਹਮਲੇ ਦੀਆਂ ਸਾਰੀਆਂ ਨਿਸ਼ਾਨੀਆਂ ਨੂੰ ਮਿਟਾਇਆ ਗਿਆ। ਸਰਕਾਰ ਨੇ ਬਹੁਤ ਹੀ ਜਲਦੀ ਅਤੇ ਜਲਦਬਾਜ਼ੀ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਨਵੀਂ ਬਿਲਡਿੰਗ ਤਿਆਰ ਕਰਵਾਈ। ਤੁਹਾਡੀ ਜਾਣਕਾਰੀ ਲਈ ਇੱਥੇ ਦੱਸ ਦਈਏ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਅੱਜ ਵਾਲੀ ਬਿਲਡਿੰਗ ਹੈ, ਇਸ ਨੂੰ ਦੁਬਾਰਾ ਸੰਗਤਾਂ ਵੱਲੋਂ ਖੁਦ ਬਣਵਾਇਆ ਗਿਆ ਸੀ, ਕਿਉਂਕਿ ਸਰਬੱਤ ਖਾਲਸਾ ਵਿੱਚ ਸਿੱਖਾਂ ਨੇ ਸਰਕਾਰ ਦੁਆਰਾ ਬਣਵਾਈ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਨਾਮਨਜ਼ੂਰ ਕਰ ਦਿੱਤਾ ਸੀ। ਫਿਰ ਸੰਗਤਾਂ ਵੱਲੋਂ ਉਸ ਬਿਲਡਿੰਗ ਨੂੰ ਢਾਹ ਕੇ ਅੱਜ ਵਾਲੀ ਬਿਲਡਿੰਗ ਬਣਵਾਈ ਗਈ ਸੀ। ਇਸ ਤੋਂ ਇਲਾਵਾ ਸ਼੍ਰੀ ਅਕਾਲ ਤਖਤ ਸਾਹਿਬ ਬਾਰੇ ਲਗਭਗ ਚਾਰ ਸੌ ਤੋਂ ਵੱਧ ਸਾਲ ਦੇ ਇਤਿਹਾਸ ਦੀ ਵੀਡੀਓ ਵੀ ਚੈਨਲ ਉੱਪਰ ਹੈ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਆਪਰੇਸ਼ਨ ਬਲੂ ਸਟਾਰ ਦੌਰਾਨ ਫੌਜ ਨੂੰ ਆਪਣੇ ਟੈਂਕ ਅਤੇ ਵੱਡੇ ਟਰੱਕ ਦਰਬਾਰ ਸਾਹਿਬ ਤੱਕ ਪਹੁੰਚਾਉਣ ਸਮੇਂ ਬਹੁਤ ਮੁਸ਼ਕਲਾਂ ਆਈਆਂ ਸੀ, ਕਿਉਂਕਿ ਉਸ ਸਮੇਂ ਦਰਬਾਰ ਸਾਹਿਬ ਨੂੰ ਜਾਂਦੀਆਂ ਗਲੀਆਂ ਅੱਜ ਵਾਂਗ ਜ਼ਿਆਦਾ ਖੁੱਲ੍ਹੀਆਂ ਨਹੀਂ ਸੀ। ਇਸ ਤੋਂ ਇਲਾਵਾ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਵੀ ਅੱਜ ਵਾਂਗ ਨਹੀਂ ਸੀ। ਇਸ ਲਈ ਹਮਲੇ ਤੋਂ ਬਾਅਦ ਸਰਕਾਰ ਅਤੇ ਐਸ ਜੀ ਪੀ ਸੀ ਦੁਆਰਾ ਦਰਬਾਰ ਸਾਹਿਬ ਨੂੰ ਹੋਰ ਸੋਹਣਾ ਕਰਨ ਦੇ ਨਾਮ ਤੇ ਇਸ ਦੇ ਰਸਤਿਆਂ ਨੂੰ ਖੁੱਲ੍ਹਾ ਕੀਤਾ ਗਿਆ ਅਤੇ ਉੱਨੀ ਸੌ ਚੁਰਾਸੀ ਸਮੇਂ ਜੋ ਬਚੇ ਹੋਏ ਕੁਝ ਪੁਰਾਣੇ ਬੁੰਗੇ ਸੀ, ਉਹਨਾਂ ਨੂੰ ਵੀ ਪਰਿਕਰਮਾ ਵਿੱਚੋਂ ਢਾਹ ਕੇ ਪਰਿਕਰਮਾ ਨੂੰ ਹੋਰ ਖੁੱਲ੍ਹਾ ਕਰ ਦਿੱਤਾ ਗਿਆ। ਇਸ ਪਿੱਛੇ ਸਰਕਾਰ ਦੀ ਮਨਸ਼ਾ ਸੀ ਕਿ ਅੱਗੇ ਤੋਂ ਜਦੋਂ ਵੀ ਕੋਈ ਇੱਥੇ ਲਹਿਰ ਜਾਂ ਮੂਵਮੈਂਟ ਉੱਠੇ, ਉਸ ਨੂੰ ਜਲਦੀ ਨਾਲ ਪਹੁੰਚ ਕੇ ਇੱਥੋਂ ਦਬਾਇਆ ਜਾ ਸਕੇ। ਸੋ ਇਹ ਵੀਡੀਓ ਆਪਰੇਸ਼ਨ ਬਲੂ ਸਟਾਰ ਦੀ ਅਖੀਰਲੀ ਵੀਡੀਓ ਸੀ। ਇਹ ਸਾਰੀ ਸੀਰੀਜ਼ ਬਾਰੇ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੇ ਅੱਗੇ ਤੁਸੀਂ ਕਿਹੜੇ ਟੌਪਿਕ ਉੱਪਰ ਵੀਡੀਓ ਦੇਖਣਾ ਚਾਹੁੰਦੇ ਆ, ਇਸ ਬਾਰੇ ਵੀ ਆਪਣੇ ਵਿਚਾਰ ਦੇ ਸਕਦੇ ਆ। ਤੁਹਾਡੇ ਕਮੈਂਟਾਂ ਦੀ ਸਾਨੂੰ ਉਡੀਕ ਰਹੇਗੀ। ਸੋ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।